ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ 10 ਸਫਿਸਟੀਕੇਟਿਡ ਵੈਪਨ ਅਸੀਂ ਫੜੇ ਹੈ ਔਰ ਬਾਰਡਰ ਏਰੀਏ ਦੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਇੱਕ ਫਾਜ਼ਲਕਾ ਦਾ ਇੱਕ ਅੰਮ੍ਰਿਤਸਰ ਦਾ ਇੱਕ ਤਰਨਤਾਰਨ ਦਾ ਸੋ ਬੇਸਿਕਲੀ ਇਹ ਜਿਹੜੇ ਪਿਸਟਲ ਨੇ 10 ਦੇ 10 ਇਹ ਚ ਚਾਰ ਬਲੌਕ ਹੈ 9mm ਔਰ 6 ਹੈਗੇ ਆ 0.30 ਬੋਰਡ ਦੇ ਚਾਈਨੀਜ਼ ਮੇਡ ਇਹ ਸਾਰੇ ਕ੍ਰਾਸ ਬਾਰਡਰ ਡਰੋਨ ਰਾਹੀਂ ਆਏ ਆ ਡਿਫਰੈਂਟ ਕਨਸਾਈਨਮੈਂਟ ਦੇ ਵਿੱਚ ਔਰ ਇਹਦੇ ਚ ਅੱਧਾ ਕਿਲੋ ਆਫੀ ਆਫੀਮ ਵੀ ਫੜੀ ਗਈ ਹੈ ਇੱਕ ਦੋਸ਼ੀ ਤੋਂ ਸੋ ਬੇਸਿਕਲੀ ਜਿਹੜਾ ਹੈ ਰਾਜਨ ਪਹਿਲਾਂ ਫੜਿਆ ਸਾਡੇ CIA ਸਟਾਫ ਦੇ ਇੰਸਪੈਕਟਰ ਸਾਹਿਬ ਵੱਲੋਂ ਤੇ ਨਾਲ ਹੀ ਟੀਮ ਵੱਲੋਂ ਮੋਲਕਦੀਪ ਹੋਣਾ ਦੇ ਉਦੇ ਤੋਂ ਪਹਿਲਾਂ ਇੱਕ 30 ਬੋਰ ਦਾ ਪਿਸਤਲ ਰਿਕਵਰ ਹੋਇਆ ਉਸ ਤੋਂ ਬਾਅਦ ਸੁਰਿੰਦਰ ਨੂੰ ਫੜਿਆ ਉਹਦੀ ਪੁੱਛਗਿੱਛ ਤੇ ਜੋ ਕਿ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਉਹਦੇ ਤੋਂ ਚਾਰ ਪਿਸਤਲ ਫੜੇ ਗਏ ਤਿੰਨ 30 ਬੋਰ ਦੇ ਇੱਕ 9mm ਦਾ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਜਗਜੀਤ ਨੂੰ ਫੜਿਆ ਉਹ ਤੋਂ ਪੰਜ ਪਿਸਤਲ ਜਿਸ ਵਿੱਚ ਤਿੰਨ ਬਲੌਕ ਸੀਗੇ 9mm ਤੇ ਦੋ 30 ਬੋਰ ਦੇ ਪਿਸਤਲ ਲੋ ਰਿਕਵਰ ਹੁੰਦੇ ਆ ਜਿਹੜਾ ਜਗਜੀਤ ਹੈ ਇਹ 4-5 ਮਹੀਨੇ ਪਹਿਲਾਂ ਦੁਬਈ ਤੋਂ ਵਾਪਸ ਆਇਆ ਹੈ ਸਰਾਏ ਅਮਾਨਤ ਖਾਨ ਏਰੀਆ ਤਰਨਤਾਰਨ ਦਾ ਰਹਿਣ ਵਾਲਾ ਚੀਮਾ ਕਲਾਂ ਦਾ ਤੇ ਜਿਹੜਾ ਸੁਰਿੰਦਰਪਾਲ ਪਾਲੀ ਹੈ ਟਾਲੀ ਵਾਲਾ ਪਿੰਡ ਹੈ ਸਦਰ ਜਲਾਲਾਬਾਦ ਫਾਜ਼ਲਕਾਚ ਰਾਜਨ ਜਿਹੜਾ ਫੈਸਪੁਰਾ ਅਮਰਸਰ ਦਾ ਬੇਸਿਕਲੀ ਕਾਮਨ ਪੁਆਇੰਟ ਉਹੀ ਫੇਰ ਦੁਬਾਰਾ ਜਿੱਦਾਂ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਪਾਕ ਪੇ ਸਮਗਲਰਸ ਔਰ ਵਕ ਵਕ ਸੈਕਟਰਸ ਦੇ ਵਿੱਚ ਡਰਾਪਿੰਗ ਕਰਾ ਕੇ ਇਹਨਾਂ ਥਰੂ ਕੋਆਰਡੀਨੇਟ ਕਰਾਉਂਦੇ ਨੇ ਇਹਦੇ ਚ ਜਿਹੜੇ ਅਸੀਂ ਸੈਕਟਰ ਸਾਹਮਣੇ ਆਏ ਨੇ ਉਹ ਤਰਨਤਾਰਨ ਫਾਜ਼ਲਕਾ ਤੇ ਅਮਰਸਰ ਸੈਕਟਰ ਤਿੰਨ ਸੈਕਟਰ ਇਹਦੇ ਚ ਜਿਹੜੇ ਥਰੂ ਲੋਕੇਸ਼ਨ ਜਿਹੜੀਆਂ ਸੋਸ਼ਲ ਮੀਡੀਆ WhatsApp ਵਗੈਰਾ ਦੇ ਥਰੂ ਲੋਕੇਸ਼ਨ ਤੇ ਉੱਤੇ ਡਰਾਪਿੰਗ ਕਿਰਾਈ ਜਾਂਦੀ ਸੀਗੀ ਔਰ ਮੇਨ ਜਿਹੜਾ ਹੈਗਾ ਕਿ ਸੁਰਿੰਦਰ ਦਾ ਜਣਾ ਪਿੰਡ ਹੈ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਬਹੁਤ ਨੇੜੇ ਜਲਾਲਾਬਾਦ ਦੇ ਵਿੱਚ ਇਹ ਜਿਹੜਾ ਜਗਜੀਤ ਦਾ ਪਿੰਡ ਆ ਉਹ ਵੀ ਬਿਲਕੁਲ ਸਰਾਏ ਮੰਤਖਾਨ ਜਿਹੜਾ ਇਹਦਾ ਪਿੰਡ ਹੈਗਾ ਚੀਮਾ ਕਲਾ ਉਹ ਵੀ ਬਾਰਡਰ ਦੇ ਉੱਤੇ ਹੀ ਆ ਬਿਲਕੁਲ ਤਰਨਤਾਰਨ ਚ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਬਿਕੋਜ਼ ਦੀਵਾਲੀ ਦੇ ਦਿਨ ਨੇ ਔਰ ਜੇ 10 ਸੋਫਿਸਟੀਕੇਟਿਡ ਜਿਹੜੇ ਵੈਪਨਸ ਨੇ ਟੈਰਰ ਮੋਡਿਊਲ ਦੇ ਕੋਲ ਆ ਜਾਂਦੇ ਜਾਂ ਕਿਸੇ ਆਰਗੇਨਾਈਜ਼ ਗੈਂਗ ਕੋਲ ਆ ਜਾਂਦੇ ਤਾਂ ਬੜਾ ਨੁਕਸਾਨ ਹੋ ਸਕਦਾ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੰਟੈਲੀਜੈਂਸ ਪੇਸ ਆਪਰੇਸ਼ਨ ਹੈ ਜਿੱਚ ਸਾਡੀ ਟੀਮ ਜਿਹਦੇ ਚ ਰਵਿੰਦਰਪਾਲ ਜੀ ਨੇ ਸਾਡੇ ਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਸਾਰਾ ਡਿਵੈਲਪ ਕਰਕੇ ਇੰਨੀ ਵੱਡੀ ਰਿਕਵਰੀ ਕੀਤੀ ਹੈ ਔਰ ਇਹਤੇ ਅਸੀਂ ਜਿਹੜੇ ਫਾਈਨੈਂਸ਼ੀਅਲ ਐਂਗਲ ਵੀ ਇਹਨਾਂ ਦੇ ਸਾਰਾ ਬੈਂਕ ਅਕਾਊਂਟ ਵਗੈਰਾ ਅਸੀਂ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਤਿੰਨੋਂ ਮੁਲਜ਼ਮਾਂ ਦੇ ਔਰ ਫੋਨ ਦੇ ਵੀ ਸਾਰੇ ਦੀ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ